ਸਾਲ ਦੀ ਜੇ ਚੰਗਾ ਵਧੀਆ ਲੈਵਲ ਦਾ ਠੱਗ ਆ ਜੀ ਤਾਂ ਸੌ ਕਰੋੜ ਦੀ ਕਰਪਸ਼ਨ। ਸਾਡੇ ਮੇਅਰ ਦਾ ਪਾਪਾ ਬੜਾ ਪੁਰਾਣਾ ਖਿਲਾੜੀ ਹੈ, ਜਿਹੜਾ ਕੰਮ ਪੰਦਰਾਂ ਤੋਂ ਪੱਚੀ ਪਰਸੈਂਟ ਡਾਊਨ ਤੇ ਜਾਣਾ ਸੀ ਪੁਆਇੰਟ ਦਸ ਪਰਸੈਂਟ ਤੇ ਦੇਤਾ। ਸਿੱਧੀ ਦੋ ਤੋਂ ਚਾਰ ਕਰੋੜ ਰੁਪਏ ਦੀ ਠੱਗੀ ਵੱਜੀ ਆ, ਲੋਕਾਂ ਦਾ ਟੈਕਸ ਜਿਹੜਾ ਉਹ ਲੁੱਟਿਆ ਗਿਆ। ਆਮ ਘਰਾਂ ਦੇ ਮੁੰਡਿਆਂ ਨੂੰ ਖਤਮ ਕਰਨ ਦੇ ਲਈ ਪੰਜ ਕਰੋੜ ਤੋਂ ਉੱਪਰ ਦੇ ਟੈਂਡਰ ਪਾਸ ਕੀਤੇ, ਕਹਿੰਦੇ ਪੰਜ ਕਰੋੜ ਤੋਂ ਉੱਪਰ ਦੇ ਰੱਖਣੇ, ਕਿਉਂਕਿ ਨਗਰ ਨਿਗਮ ਬਠਿੰਡਾ ਜਿਹੜੇ ਇਹ ਘਰ ਠੇਕੇਦਾਰੀ ਕਰਦੇ ਆ, ਆਪਦੇ ਪਰਿਵਾਰ ਪਾਲਦੇ ਆ, ਜਿਹੜੇ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਤੋਂ ਨਗਰ ਨਿਗਮ ਬਠਿੰਡਾ ਤੇ ਡਿਪੈਂਡ ਨੇ, ਇਹਨਾਂ ਦੀ ਜਿੰਨਿਆਂ ਦੀ ਠੇਕੇਦਾਰੀ ਦੇ ਲਾਇਸੈਂਸ ਹੈ, ਕਿਸੇ ਦੀ ਲਿਮਟ ਪੰਜ ਕਰੋੜ ਤੋਂ ਉੱਪਰ ਦੀ ਨਹੀਂ ਹੈਗੀ। ਕਿਹੜੇ ਰਾਹ ਤੇ ਤੁਰ ਪਿਆ ਭਗਵੰਤ ਮਾਨ ਐਂਡ ਪਾਰਟੀ? ਭ੍ਰਿਸ਼ਟਾਚਾਰ, ਜਿਹੜਾ ਕਹਿੰਦਾ ਮੇਰੇ ਲਈ ਸਲਫਾਸ ਖਾਣਾ, ਮੁੱਖ ਮੰਤਰੀ ਸਾਹਿਬ ਦਾ ਇਹੀ ਕਹਿਣਾ ਨਾ ਵੀ ਮੇਰੇ ਲਈ ਸਲਫਾਸ ਖਾਣਾ ਜੀ, ਫਿਰ ਉਹੀ ਗੱਲ ਆ ਜੂਗੀ ਵੀ ਸਲਫਾਸਾਂ ਵੀ ਜਾਲੀ ਮਿਲ ਰਹੀਆਂ। ਕਰਪਸ਼ਨ ਦਾ ਲੈਵਲ ਇਹ ਹੋ ਚੁੱਕਿਆ ਪੰਜਾਬ ਦੇ ਵਿੱਚ, ਸਲਫਾਸ ਵੀ ਖਾ ਕੇ ਡਰਾਮਾ ਹੀ ਕਰਨਗੇ ਜੇ ਖਾਣਗੇ। ਹੁਣ ਇੱਕ ਹੋਰ ਯੱਬ ਛੇੜਤਾ, ਕਹਿੰਦੇ ਜੀ ਇਕੱਤੀ ਮਾਰਚ ਤੋਂ ਪਹਿਲਾਂ ਕੰਮ ਨਿਬੇੜਨਾ, ਕਿਉਂਕਿ ਫਿਰ ਬਾਰੀ ਚਲੀ ਜਾਊ, ਹਿੱਸਾ ਕਿੱਥੋਂ ਆਊ? ਬਾਰੀ ਜੇ ਚਲੀ ਗਈ ਹਿੱਸਾ ਕਿੱਥੋਂ? ਕਹਿੰਦੇ ਇਕੱਤੀ ਮਾਰਚ ਤੋਂ ਪਹਿਲਾਂ ਨਿਬੇੜਨਾ। ਉਹ ਹੁਣ ਠੇਕਾ ਤਾਂ ਹਜੇ ਸ਼ੁਰੂ ਨਹੀਂ ਹੋਇਆ, ਵੀਹ ਪੱਚੀ ਕਰੋੜ ਰੁਪਏ ਦੇ ਕੰਮ ਕੱਢੇ ਆ, ਉਹ ਕਹਿੰਦੇ ਇਕੱਤੀ ਮਾਰਚ ਤੋਂ ਪਹਿਲਾਂ ਨਿਬੇੜਨੇ ਆ, ਉਹ ਉਹਨਾਂ ਤੋਂ ਹੋਣੇ ਨਹੀਂ। ਇਹ ਚਹੇਤਾ ਹੁੰਦਾ ਸੀਗਾ ਰਾਘਵ ਚੱਢੇ ਦਾ, ਅੱਜ ਕੱਲ੍ਹ ਭਗਵੰਤ ਮਾਨ ਦਾ। ਬਠਿੰਡੇ ਵਾਲਾ ਅਮਰਜੀਤ ਮਹਿਤਾ ਜਿਹੜਾ ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ ਪ੍ਰਧਾਨ ਲਾਇਆ, ਟੈਕਸ ਦਾ ਵੈਟ ਵਗੈਰਾ ਦਾ ਰੌਲਾ ਉਹੀ ਕਢਾ ਲਓ। ਭਗਵੰਤ ਮਾਨ ਨੂੰ ਮਿਲ ਕੇ ਆਇਆ, ਪੱਚੀ ਪੱਚੀ ਲੱਖ ਰੁਪਏ ਦੇ ਚੈੱਕ ਦੇ ਕੇ ਆਇਆ, ਕੀ ਸੈਟਲਮੈਂਟ ਹੋਈ ਹੈ ਮਾਨ ਸਾਹਿਬ ਦੀ?
ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਨਗਰ ਨਿਗਮ ਬਠਿੰਡਾ ਸਵਾਲਾਂ ਦੇ ਘੇਰੇ ਦੇ ਵਿੱਚ ਆ। ਸਵਾਲਾਂ ਦੇ ਘੇਰੇ ਦੇ ਵਿੱਚ ਇੱਕ ਉਸ ਲੈਟਰ ਨੂੰ ਲੈ ਕੇ ਆ, ਜੋ ਲੈਟਰ ਜਿਹੜੀ ਹੈਗੀ ਆ ਠੇਕੇਦਾਰਾਂ ਦੇ ਵੱਲੋਂ ਲਿਖੀ ਗਈ ਹੈ, ਜੋ ਤਕਰੀਬਨ ਪਿਛਲੇ ਚਾਲੀ ਸਾਲਾਂ ਤੋਂ ਪੰਤਾਲੀ ਸਾਲਾਂ ਤੋਂ ਨਗਰ ਨਿਗਮ ਬਠਿੰਡਾ ਦੇ ਨਾਲ ਕੰਮ ਕਰ ਰਹੇ ਸਨ। ਤਾਂ ਉਹਨਾਂ ਦੇ ਵੱਲੋਂ ਸਵਾਲ ਇਹ ਉਠਾਏ ਗਏ ਕਿ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਆਪਣੇ ਚਹੇਤਿਆਂ ਨੂੰ ਇਸ ਵਾਰ ਠੇਕੇ ਜਿਹੜੇ ਆ ਉਹ ਦਿੱਤੇ ਗਏ ਆ। ਇਸ ਦੇ ਬਾਬਤ ਗੱਲਬਾਤ ਕਰਾਂਗੇ ਤੇ ਇਸ ਦੀ ਜਾਂਚ ਦੀ ਮੰਗ ਐਡਵੋਕੇਟ ਸੰਦੀਪ ਪਾਠਕ ਹੋਰੀਂ ਕਰਦੇ ਨੇ। ਇਹ ਜੋ ਲੈਟਰ ਹੈ ਉਹ ਕੀ ਹੈ, ਜਾਂਚ ਦੀ ਮੰਗ ਕਿਉਂ ਕੀਤੀ ਜਾ ਰਹੀ ਆ, ਕਿਸ ਦੇ ਨਾਲ ਮਿਲੀ ਭੁਗਤ ਦੀ ਗੱਲ, ਕਿਹੜੇ ਅਫਸਰਾਂ ਦੇ ਵੱਲੋਂ ਮਿਲੀ ਭੁਗਤ ਦੀ ਚਰਚਾ ਇਸ ਜਿਹੜੀ ਹੈਗੀ ਲੈਟਰ ਦੇ ਵਿੱਚ ਆ, ਤੇ ਉਹ ਕਿਹੜੇ ਠੇਕੇਦਾਰ ਨੇ ਜਿਹੜੇ ਚਾਲੀ ਪੰਤਾਲੀ ਸਾਲਾਂ ਤੋਂ ਕੰਮ ਕਰਦੇ ਸੀ ਤੇ ਇੱਕਦਮ ਉਹਨਾਂ ਨੂੰ ਆਊਟ ਕਰਕੇ ਤੇ ਫਿਰ ਇਨ ਕਿਹਨਾਂ ਨੂੰ ਕੀਤਾ ਗਿਆ। ਮੇਰੇ ਨਾਲ ਸੰਦੀਪ ਪਾਠਕ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲਬਾਤ ਵਧਾਂਗੇ। ਪਾਠਕ ਸਾਹਿਬ, ਸਵਾਗਤ rmb television ਤੇ।
ਧੰਨਵਾਦ ਜਸ ਜੀ, ਧੰਨਵਾਦ ਜੀ।
ਪਾਠਕ ਸਾਹਿਬ, ਇੱਕ ਲੈਟਰ ਜਿਹਦੀ ਚਰਚਾ ਹੋਈ ਹੈ, ਉਸ ਲੈਟਰ ਬਾਰੇ ਤੁਹਾਡੇ ਵੱਲੋਂ ਜਾਂਚ ਦੀ ਮੰਗ ਕੀਤੀ ਗਈ ਹੈ। ਸਭ ਤੋਂ ਪਹਿਲਾਂ ਉਹ ਲੈਟਰ ਜ਼ਰੂਰ ਸਮਝਾ ਦਿਓ, ਲੈਟਰ ਕੀ ਹੈ ਨਗਰ ਨਿਗਮ ਬਠਿੰਡਾ ਜਿਸ ਦੇ ਨਾਲ ਸਵਾਲਾਂ ਦੇ ਘੇਰੇ ਦੇ ਵਿੱਚ ਆਣ ਖੜਾ ਹੋਇਆ।
ਜਸ ਜੀ, ਤੁਹਾਡੇ ਨਾਲ ਇੱਕ ਗੱਲ ਧਿਆਨ 'ਚ ਹੋਵੇ, ਕਹਿੰਦੇ ਵੀ ਜਿਹੜਾ ਮਗਰ ਮੱਛ ਨਾਲ ਵੈਰ ਨਹੀਂ ਵੱਢਦਾ ਜਿਹਨੇ ਪਾਣੀ 'ਚ ਰਹਿਣਾ।
ਹੂੰ ਜੀ।
ਜਿਹੜੇ ਬੰਦਿਆਂ ਨੇ ਠੇਕੇਦਾਰੀਆਂ ਕਰਨੀਆਂ, ਜਿਨ੍ਹਾਂ ਦੇ ਪਿਓ ਦਾਦਿਆਂ ਨੇ ਨਗਰ ਨਿਗਮ ਨਾਲ ਕੰਮ ਕੀਤਾ
ਹੂੰ ਹੂੰ ਜੀ,
ਠੀਕ ਹੈ, ਕੋਈ ਕਹਿੰਦਾ ਮੇਰੀ ਦੂਜੀ ਪੀੜ੍ਹੀ ਹੈ ਜੀ, ਕੋਈ ਕਹਿੰਦਾ ਤੀਜੀ ਪੀੜ੍ਹੀ ਹੈ, ਉਹਨਾਂ ਦੇ ਮੰਨ ਲਓ ਲਾਈਫ 'ਚ ਉਹ ਪਚਾਨਵੇਂ ਪਰਸੈਂਟ ਕੰਮ ਹੀ ਨਗਰ ਨਿਗਮ ਨਾਲ ਕਰਦੀ ਸੀ ਬਠਿੰਡੇ।
ਹੂੰ
ਜੇ ਉਹਨਾਂ ਨੇ ਇਹੋ ਜਿਹਾ ਫੈਸਲਾ ਲਿਆ, ਸਾਂਝੀ ਇੱਕ ਦਰਖਾਸਤ ਤਿਆਰ ਕਰਕੇ ਨਗਰ ਨਿਗਮ ਕਮਿਸ਼ਨਰ ਨੂੰ ਬਠਿੰਡਾ ਨੂੰ ਦਿੱਤੀ, ਇਹ ਚੀਜ਼ ਆਮ ਨਹੀਂ ਹੈਗੀ। ਜੇ ਇਸ ਸਮੱਸਿਆ ਨੂੰ ਅਫਸਰ ਸਾਹਿਬਾਨ ਸਮਝਣ, ਜੇ ਇਹਨੂੰ ਸਾਡੇ ਬਠਿੰਡੇ ਦੇ ਲੀਡਰ ਸਮਝਣ, ਤੇ ਇਹਨੂੰ ਜਿਹੜੇ ਕਹਿੰਦੇ ਸੀ ਆਮ ਘਰਾਂ ਦੇ ਬੱਚਿਆਂ ਨੂੰ ਕੰਮ ਦੇਵਾਂਗੇ, ਉਹ ਮੁੱਖ ਮੰਤਰੀ ਜੀ ਇਸ ਗੱਲ ਦੀ ਗੰਭੀਰਤਾ ਨੂੰ ਸਮਝੇ, ਤਾਂ ਇਹ ਇਹ ਆਮ ਚੀਜ਼ ਨਹੀਂ ਹੈਗੀ। ਜਿਨ੍ਹਾਂ ਦੀਆਂ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਨਗਰ ਨਿਗਮ ਬਠਿੰਡਾ ਨਾਲ ਕੰਮ ਕਰ ਰਹੀਆਂ, ਉਹੀ ਯਾਰ ਕੰਪਲੇਂਟਾਂ ਦੇ ਰਹੇ ਆ। ਠੀਕ ਹੈ, ਇਹਨਾਂ ਨੇ ਕੰਪਲੇਂਟ ਤਾਂ ਦਿੱਤੀ ਹੈ ਸਤਾਈ ਜਨਵਰੀ ਨੂੰ। ਮੇਰੀ ਨਿਗਾਹ ਨਗਰ ਨਿਗਮ ਤੇ ਉਹਦੇ ਤੋਂ ਹੀ ਸੀ ਜਿੱਦਣ ਤੋਂ ਇਹ ਮੇਅਰਾਂ ਦੀ ਲੜਾਈ ਇੱਥੇ ਸ਼ੁਰੂ ਹੋਈ ਹੈ। ਇਹ ਬਠਿੰਡਾ ਮੇਅਰ ਦੀ ਸੀਟ ਇਹੋ ਜਿਹੀ ਹੈ ਜੀ, ਪਹਿਲਾਂ ਤੇ ਮਨਪ੍ਰੀਤ ਸਿੰਘ ਬਾਦਲ ਨੂੰ ਲੈ ਬੈਠੀ, ਹੁਣ ਇਹਨੇ ਇੱਥੋਂ ਦੇ ਸਾਡੇ ਬਠਿੰਡੇ ਦੇ ਐਮ ਐਲ ਏ ਸਾਹਿਬ ਸਾਡੇ ਜਗਰੂਪ ਗਿੱਲ ਜੀ, ਉਹਨਾਂ ਨਾਲ ਵੀ ਵਿਚਾਰਿਆਂ ਨਾਲ ਜੋ ਕੀਤਾ ਉਹ ਕਿਸੇ ਤੋਂ ਲੁਕਿਆ ਨਹੀਂ, ਉੱਤੇ ਆਪਾਂ ਚਰਚਾ ਲੰਬੀ ਹੋ ਜੂ, ਉੱਤੇ ਨਹੀਂ ਜਾਵਾਂਗੇ। ਤਾਂ ਇਹ ਮੇਅਰ ਦੀ ਕੁਰਸੀ ਨੂੰ ਲੈ ਕੇ ਜਿਹੜੀਆਂ ਲੜਾਈਆਂ, ਇਹ ਕੋਈ ਇਹ ਤਾਂ ਹੈ ਨਹੀਂ ਵੀ ਇਹਦੇ ਕੁਰਸੀ ਤੇ ਫੁੱਲ ਲੱਗੇ ਹੋਏ ਆ ਜਾਂ ਇਹ ਕੁਰਸੀ ਕੋਈ ਸਪੈਸ਼ਲ ਹੈ। ਕੁਰਸੀਆਂ ਹੋਰ ਬਥੇਰੀਆਂ ਚੇਅਰਮੈਨੀਆਂ ਨੇ, ਹੋਰ ਅਹੁਦੇ ਹੈ, ਐਮ ਐਲ ਏ ਸ਼ਿਪ ਹੈ, ਹਨਾ। ਬਠਿੰਡੇ ਦੀ ਨਗਰ ਨਿਗਮ ਦੀ ਜਿਹੜੀ ਮੇਅਰ ਦੀ ਕੁਰਸੀ ਹੈ, ਉਹਦੇ 'ਚ ਇਹੋ ਜਿਹਾ ਕੀ ਹੈ? ਉਹਦੇ 'ਚ ਇਹ ਹੈ ਜੀ, ਸਾਲ ਦੀ ਵੀਹ ਤੋਂ ਪੰਜਾਹ, ਜੇ ਚੰਗਾ ਵਧੀਆ ਲੈਵਲ ਦਾ ਠੱਗ ਆ ਜੀ, ਤਾਂ ਸੌ ਕਰੋੜ ਦੀ ਕਰਪਸ਼ਨ। ਠੀਕ ਹੈ ਜੀ। ਜਿਹੜੀ ਉਹ ਸਾਡੀ ਨਿਗਾਹ ਸੀ ਤੇ ਅਸੀਂ ਜਿਹੜੇ ਡਾਕੂਮੈਂਟਰੀ ਐਵੀਡੈਂਸ ਲੱਭ ਰਹੇ ਸੀ, ਪਤਾ ਸਾਨੂੰ ਪਹਿਲਾਂ ਹੀ ਲੱਗ ਗਿਆ ਸੀ ਵੀ ਕੀ ਹੋ ਰਿਹਾ, ਕਿਉਂਕਿ ਫਿਰ ਵੱਡੇ ਲੈਵਲ ਦਾ ਪਲੇਅਰ ਆਇਆ ਨਾ ਜੀ। ਹੁਣ ਜਿਹੜੀ ਮੇਅਰ ਦੀ ਸੀਟ ਹੈ, ਚਲੋ ਬੱਚਾ ਸਾਡਾ ਤਾਂ ਮਤਲਬ ਹਨਾ ਨੌਜਵਾਨ ਹੈ, ਯੂਥ, ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀ ਮੈਂ ਇਹਨਾਂ ਚੀਜ਼ਾਂ ਦੇ ਬੜਾ ਹੱਕ 'ਚ ਜਦੋਂ ਯੂਥ ਨੂੰ ਮੌਕਾ ਮਿਲਦਾ। ਪਰ ਸਾਡੇ ਮੇਅਰ ਦਾ ਪਾਪਾ ਬੜਾ ਪੁਰਾਣਾ ਖਿਲਾੜੀ ਹੈ, ਹਨਾ, ਸਰਕਾਰਾਂ ਦੇ ਪਹਿਲਾਂ ਹੀ ਉਹ ਡਾਇਰੀਆਂ 'ਚ ਬੜਾ ਵਧੀਆ ਬੋਲਦਾ, ਤੇ ਹੁਣ ਤਾਂ ਉਹਨੂੰ ਸੁੱਖ ਨਾਲ ਦੁਨੀਆ ਦੀ ਨੰਬਰ ਇੱਕ ਪਾਰਟੀ ਆਮ ਆਦਮੀ ਪਾਰਟੀ, ਉਹਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਉਹਦੇ ਸਟੇਟ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਮੌਕਾ ਦਿੱਤਾ, ਉਹਦੇ ਮੁੰਡੇ ਨੂੰ ਮੇਅਰ ਬਣਾਇਆ, ਤਾਂ ਉਹਦੇ ਨਤੀਜੇ ਤਾਂ ਸਾਹਮਣੇ ਆਉਣਗੇ। ਉਹਦੇ ਨਤੀਜੇ ਸਾਹਮਣੇ ਇਹ ਆਏ ਜਿਹੜਾ ਤੁਹਾਨੂੰ ਦੱਸਿਆ ਵੀ ਅਸੀਂ ਤਾਂ ਡਾਕੂਮੈਂਟਸ ਲੱਭਦੇ ਫਿਰਦੇ ਸੀ, ਇੱਥੇ ਐਵੀਡੈਂਸ ਆ ਕੇ ਬੋਲਣ ਲੱਗ ਗਏ ਵੀ ਉਹ ਸਾਡੀ ਸੁਣ ਲਓ, ਸਾਡੀ ਸੁਣ ਲਓ, ਸਾਡੀ ਸੁਣ ਲਓ। ਮਤਲਬ ਜਿਹੜੇ ਬੰਦਿਆਂ ਨੇ, ਦੇਖੋ ਬੰਦੇ ਨੂੰ ਇੱਕ ਬੜਾ ਡਰ ਹੁੰਦਾ ਜਸ ਜੀ, ਵੀ ਮੈਂ ਸਾਰੀ ਉਮਰ ਇੱਥੇ ਕੰਮ ਕੀਤਾ, ਮੇਰਾ ਪਤਾ ਨਹੀਂ ਕਿਹੜੇ ਕੱਚੇ ਚਿੱਠੇ ਖੋਲ੍ਹ ਲੈਣਗੇ, ਮੈਂ ਭਵਿੱਖ 'ਚ ਕੰਮ ਕਰਨਾ, ਮੈਨੂੰ ਪਤਾ ਨਹੀਂ ਕਿਹੜੀ ਕਿਹੜੀ ਗੱਲ ਤੇ ਅਫਸਰ ਜਾਂ ਲੀਡਰ ਟੰਗ ਦੇਣਗੇ।
ਹੂੰ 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 ਹਾਂ ਹਾਂ
ਉੱਥੇ ਇਹ ਇੰਨੀ ਜਿਹੜੀ ਹੈ ਮਤਲਬ ਉਹਨਾਂ ਨੇ ਜੁਰਤ ਦਿਖਾਈ, ਕਿੰਨੇ ਤੰਗ ਪਰੇਸ਼ਾਨ ਹੋ ਕੇ ਜੁਰਤ ਦਿਖਾਈ ਹੈ ਇਹ, ਕਿੱਡੇ ਵੱਡੇ ਲੈਵਲ ਦਾ ਘਪਲਾ ਉਹਨਾਂ ਨੂੰ ਵੀ ਨਜ਼ਰ ਆਇਆ ਤੇ ਉਹ ਇਕਜੁੱਟ ਹੋ ਕੇ ਉਹਨਾਂ ਨੇ ਦਰਖਾਸਤ ਦਿੱਤੀ।
ਹੂੰ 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 ਹੂੰ
ਉਹਦੇ ਵਿੱਚ ਹੋਇਆ ਕਿ ਆਮ ਘਰਾਂ ਦਾ ਮੁੰਡਾ ਪੰਜਾਬ ਦਾ ਮੁੱਖ ਮੰਤਰੀ ਬਣਿਆ ਤੇ ਉਹਨੇ ਸੁਪਨਾ ਵੇਖਿਆ ਇੱਕ, ਉਹਨੇ ਸੁਪਨਾ ਵੇਖਿਆ ਵੀ ਮੈਂ ਨਾ ਆਮ ਘਰਾਂ ਦੇ ਮੁੰਡਿਆਂ ਨੂੰ ਕੰਮ ਦੇਣਾ, ਮੈਂ ਆਮ ਘਰਾਂ ਦੇ ਮੁੰਡਿਆਂ ਨੂੰ ਬੱਸਾਂ ਦੇ ਪਰਮਿਟ ਦੇਣੇ ਆ, ਮੈਂ ਆਮ ਘਰਾਂ ਦੇ ਮੁੰਡਿਆਂ ਨੂੰ ਨੌਕਰੀਆਂ ਦੇਣੀਆਂ, ਮੈਂ ਆਮ ਘਰਾਂ ਦੇ ਮੁੰਡਿਆਂ ਨੂੰ ਚੇਅਰਮੈਨੀਆਂ ਦੇਣੀਆਂ, ਇਹਨਾਂ ਨੂੰ ਐਮ ਐਲ ਏ ਬਣਾਉਣਾ, ਇਹਨਾਂ ਨੂੰ ਐਮ ਪੀ ਬਣਾਉਣਾ, ਇਹਨਾਂ ਨੂੰ ਮੰਤਰੀ ਬਣਾਉਣਾ।
ਹੂੰ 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 ਹੂੰ
ਉਹਦੇ ਨਤੀਜੇ ਸਾਹਮਣੇ ਆਉਣੇ ਸ਼ੁਰੂ ਹੋਏ।
ਹੂੰ ਹੂੰ
ਠੀਕ ਹੈ ਜੀ, ਬਹੁਤ ਵੱਡਾ ਕਾਰੋਬਾਰੀ ਰਾਜ ਸਭਾ ਮੈਂਬਰ, ਬਹੁਤ ਵੱਡਾ ਕਾਰੋਬਾਰੀ ਰਾਜ ਰਾਜ ਸਭਾ ਮੈਂਬਰ ਬਣਾਇਆ, ਫਿਰ ਰਿਜ਼ਾਈਨ ਲੈ ਕੇ ਉਹਨੂੰ ਐਮ ਐਲ ਏ ਬਣਾਇਆ, ਫਿਰ ਉਹਨੂੰ ਮੰਤਰੀ ਬਣਾਇਆ।
ਹੂੰ ਹੂੰ
ਪੰਜਾਬ 'ਚ ਬੰਦਿਆਂ ਦੀ ਕਮੀ ਸੀ, ਦਿੱਲੀਓਂ ਬੰਦੇ ਚੱਕ ਕੇ ਲਿਆਤੇ, ਉਹਨਾਂ ਨੂੰ ਰਾਜ ਸਭਾ ਮੈਂਬਰ ਬਣਾਇਆ।
ਹੂੰ
ਆ ਇੱਕ ਤਾਂ ਤਾਜ਼ਾ ਕਿੱਸਾ ਮਾਈਸਰਖਾਨੇ ਵਾਲਾ, ਉਹ ਨਗਰ ਕੌਂਸਲ ਦੀ ਚੇਅਰਮੈਨੀ ਵਾਸਤੇ ਤੀਹ ਲੱਖ ਰੁਪਈਆ ਦਿੱਤਾ, ਪਬਲਿਕਲੀ ਪਿੱਟੀ ਜਾਂਦਾ ਮੈਥੋਂ ਤੀਹ ਲੱਖ ਰੁਪਈਆ ਲਿਆ ਗਿਆ।
ਹੂੰ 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 ਬਿਲਕੁਲ।
ਨਗਰ ਕੌਂਸਲ ਗੋਨਿਆਣਾ ਮੰਡੀ, ਇਹਦੀ ਵੀ ਆਡੀਓ ਵਾਇਰਲ ਹੋਈ ਸੀ ਵੀ ਸਾਡੇ ਤੋਂ ਸੱਠ ਲੱਖ ਰੁਪਈਆ ਲੈ ਗਏ ਜੀ।
ਹੂੰ ਬਿਲਕੁਲ।
ਅੱਛਾ, ਸੋਚਣ ਦੀ ਗੱਲ ਇਹ ਹੈ ਜਸ ਜੀ ਵੀ ਜੇ ਐਡੀਆਂ ਛੋਟੀਆਂ-ਛੋਟੀਆਂ ਪ੍ਰਧਾਨਗੀਆਂ ਚੇਅਰਮੈਨੀਆਂ ਲਈ ਲੋਕ ਪੰਜਾਹ ਪੰਜਾਹ ਲੱਖ, ਕਰੋੜ ਕਰੋੜ, ਦੋ ਦੋ ਕਰੋੜ ਰੁਪਈਆ ਚੱਕੀ ਫਿਰਦੇ ਆ, ਤਾਂ ਇਹ ਜਿਹੜੇ ਐਮ ਐਲ ਏ, ਐਮ ਪੀ, ਮੰਤਰੀ, ਰਾਜ ਸਭਾ ਮੈਂਬਰ, ਸਟੇਟ ਲੈਵਲ ਦੀਆਂ ਚੇਅਰਮੈਨੀਆਂ, ਇਹਨਾਂ ਲਈ ਕੀ ਕੁਛ ਹੁੰਦਾ ਹੋਊਗਾ ਤੇ ਕਿਸ ਲੈਵਲ ਤੇ ਭ੍ਰਿਸ਼ਟਾਚਾਰ ਹੈ ਤੇ ਕਿਸ ਲੈਵਲ ਤੇ ਇਹਦੇ ਵਿੱਚੋਂ ਬਾਹਰ ਆਉਣਾ ਕਿੰਨਾ ਔਖਾ।
ਹੂੰ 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 ਹੂੰ
ਤੇ ਆਮ ਘਰਾਂ ਦੇ ਮੁੰਡੇ ਨੇ, ਉਹਨੇ ਦੇਖਿਆ ਵੀ ਯਾਰ ਬਠਿੰਡੇ ਨਹੀਂ ਵਪਾਰ ਦਿੱਤਾ, ਕਾਰੋਬਾਰ ਪੈਦਾ ਕੀਤਾ ਆਮ ਘਰਾਂ ਦੇ ਮੁੰਡਿਆਂ ਨੂੰ, ਤੇ ਉਹਨੇ ਦੇਖਿਆ ਵੀ ਜਿਹੜੇ ਦੋ ਤਿੰਨ ਪੀੜ੍ਹੀਆਂ ਤੋਂ ਬਠਿੰਡਾ ਨਗਰ ਨਿਗਮ 'ਚ ਕੰਮ ਕਰ ਰਹੇ ਆ, ਇਹਨਾਂ ਦਾ ਯੱਬ ਨਿਬੇੜੀਏ, ਸ਼ਾਇਦ ਇਹ ਖਰਬਾਪਤੀ ਬਣ ਗਏ, ਹੁਣ ਹੋਰ ਆਮ ਘਰਾਂ ਦੇ ਮੁੰਡੇ ਲੱਭੂਗਾ।
ਹੂੰ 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 ਹੂੰ
ਉਹਨੇ ਕਿਹਾ ਪਹਿਲਾਂ ਇਹਨਾਂ ਨੂੰ ਤਾਂ ਨਿਬੇੜੀਏ।
ਹੂੰ ਬਿਲਕੁਲ।
ਇਹੀ ਗੱਲ ਹੋਈ ਨਾ।
ਹੂੰ
ਤੁਸੀਂ ਦੇਖੋ ਵੀ ਜੋ ਬੰਦੇ ਕਹਿੰਦੇ ਜੀ ਅਸੀਂ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਤੋਂ ਨਗਰ ਨਿਗਮ ਬਠਿੰਡਾ 'ਚ ਕੰਮ ਕਰ ਰਹੇ ਹਾਂ, ਠੀਕ ਹੈ, ਉਹਨਾਂ ਨੂੰ ਭਜਾਉਣ ਦੇ ਲਈ ਕੀ ਕੀਤਾ ਗਿਆ?
ਹੂੰ ਹੂੰ
ਸੋਲਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਟੈਂਡਰ ਕਾਲ ਕੀਤੇ ਜਾਂਦੇ ਆ।
ਹੂੰ ਜੀ।
ਉਹਦੇ ਵਿੱਚ ਜਿਹੜੇ ਛੋਟੇ ਪਲੇਅਰ ਆ ਉਹਨਾਂ ਨੂੰ ਖਤਮ ਕਰਨ ਦੇ ਲਈ, ਆਮ ਘਰਾਂ ਦੇ ਮੁੰਡਿਆਂ ਨੂੰ ਖਤਮ ਕਰਨ ਦੇ ਲਈ
ਹੂੰ ਹੂੰ
ਪੰਜ ਕਰੋੜ ਤੋਂ ਉੱਪਰ ਦੇ ਟੈਂਡਰ ਪਾਸ ਕੀਤੇ ਜਾਂਦੇ। ਕਹਿੰਦੇ ਪੰਜ ਕਰੋੜ ਤੋਂ ਉੱਪਰ ਦੇ ਰੱਖਣੇ, ਕਿਉਂਕਿ ਨਗਰ ਨਿਗਮ ਬਠਿੰਡਾ ਜਿਹੜੇ ਇਹ ਘਰ ਠੇਕੇਦਾਰੀ ਕਰਦੇ ਆ, ਆਪਦੇ ਪਰਿਵਾਰ ਪਾਲਦੇ ਆ, ਜਿਹੜੇ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਤੋਂ ਨਗਰ ਨਿਗਮ ਬਠਿੰਡਾ ਤੇ ਡਿਪੈਂਡ ਨੇ, ਇਹਨਾਂ ਦੀ ਜਿੰਨਿਆਂ ਦੀ ਠੇਕੇਦਾਰੀ ਦੇ ਲਾਇਸੈਂਸ ਹੈ, ਕਿਸੇ ਦੀ ਲਿਮਟ ਪੰਜ ਕਰੋੜ ਤੋਂ ਉੱਪਰ ਦੀ ਨਹੀਂ ਹੈਗੀ, ਕਿਉਂਕਿ ਇਹਨਾਂ ਨੇ ਛੋਟੇ ਛੋਟੇ ਕੰਮ ਲੈਣੇ ਹੁੰਦੇ ਆ ਵਿਚਾਰਿਆਂ ਨੇ।
ਹੂੰ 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 ਹੂੰ
ਇਹਨਾਂ ਨੇ ਕਿਹਾ ਵੀ ਇਹ ਕਿਵੇਂ ਨਿਬੇੜਿਆ ਜਾਵੇ। ਕਹਿੰਦੇ ਜੀ ਸੈਂਟਰ ਦੀ ਕੋਈ ਸਕੀਮ ਆਈ ਹੈ, ਉਹਦੇ 'ਚ ਜਿਹੜਾ ਠੇਕਾ ਪੰਜ ਕਰੋੜ ਤੋਂ ਉੱਪਰ ਦਾ ਦੇਣਾ।
ਹਾਂ ਜੀ।
ਹਾਲਾਂਕਿ ਸੈਂਟਰ ਚਾਹੇ ਸਟੇਟ ਗਵਰਨਮੈਂਟ ਇਹ ਸਕੀਮਾਂ ਲਿਆਉਂਦਾ ਵੀ ਸੁਸਾਇਟੀਆਂ ਨੂੰ ਕੰਮ ਦਿਓ, ਪਹਿਲਾਂ ਛੋਟੇ ਛੋਟੇ ਟੈਂਡਰ ਦਿਓ ਤਾਂ ਕਿ ਛੋਟੇ ਛੋਟੇ ਬੰਦਿਆਂ ਨੂੰ ਵੀ ਕੰਮ ਦਾ ਮੌਕਾ ਮਿਲੇ, ਠੇਕੇਦਾਰ ਹੌਲੀ ਹੌਲੀ ਕੰਮ ਸਿੱਖ ਕੇ ਵੱਡੇ ਲੈਵਲ ਤੇ ਕਿਸੇ ਤੇ ਆਉਣ। ਇਹ ਕਹਿੰਦੇ ਜੀ ਸੈਂਟਰ ਗਵਰਨਮੈਂਟ ਦੀ ਪਾਲਿਸੀ ਆਈ ਹੈ ਤੇ ਪੰਜ ਕਰੋੜ ਤੋਂ ਉੱਪਰ ਦੇ ਟੈਂਡਰ ਲਾਏ ਜਾਣਗੇ, ਛੋਟੇ ਪਲੇਅਰਾਂ ਨੂੰ ਬਾਹਰ ਕਰਤਾ।
ਜੀ।
ਫੇਰ ਕੀ ਕੀਤਾ, ਕਹਿੰਦੇ ਵੀ ਹੁਣ ਤਿੰਨ ਘੱਟੋ ਘੱਟ ਠੇਕੇਦਾਰਾਂ ਦਾ ਆਉਣੀ, ਜਦੋਂ ਫਰਮਾਂ ਦਾ ਆਉਣਾ ਜ਼ਰੂਰੀ ਹੈ, ਜਿਹੜੀਆਂ ਬੋਲੀਆਂ ਲਾਉਣਗੇ ਤੇ ਉਹ ਲੈਣਗੇ। ਉਹਦੇ ਵਿੱਚ ਕੀ ਸੀਗਾ ਜਸ ਜੀ ਵੀ ਪੰਦਰਾਂ ਪੰਦਰਾਂ ਲੱਖ ਰੁਪਏ ਕੁਛ ਜਿਹਨੂੰ ਅਰਨੈਸਟ ਮਨੀ ਜਾਂ ਕੁਛ ਕਹਿ ਦਿੰਦੇ ਆ, ਇਹ ਨਾਮ ਦਿੰਦੇ ਆ, ਤੇ ਉਹ ਜਮ੍ਹਾਂ ਕਰਾਉਣੀ ਹੁੰਦੀ ਹੈ। ਇਹਨਾਂ ਨੇ ਕਿਹਾ ਆਪਣੇ ਬੰਦੇ ਯਾਰ, ਇਹਨਾਂ ਤੋਂ ਪੰਤਾਲੀ ਲੱਖ ਰੁਪਏ ਥੋੜ੍ਹਾ ਫਸਾਉਣਾ ਇਹਨਾਂ ਦਾ, ਐ ਨਹੀਂ ਕੰਮ ਲੋਟ ਆਉਂਦਾ। ਇਹਨਾਂ ਨੇ ਉਹਨੂੰ ਕਿਹਾ ਛੱਡੋ ਯਾਰ ਤੁਸੀਂ ਆਓ ਨਾ। ਪਹਿਲਾਂ ਛੋਟੇ ਪਲੇਅਰਾਂ ਨੂੰ ਬਾਹਰ ਕੀਤਾ, ਵੱਡਿਆਂ ਨੂੰ ਲੈ ਆਏ। ਫਿਰ ਵੱਡਿਆਂ ਨੂੰ ਕਹਿੰਦੇ ਪਹਿਲੀ ਕਾਲ 'ਚ ਨਹੀਂ ਆਉਣਾ ਤੁਸੀਂ, ਉਹ ਆਏ ਨਹੀਂ। ਦੁਬਾਰਾ ਰੀਕਾਲ ਕੀਤਾ ਗਿਆ, ਉਹਦੇ 'ਚ ਸਿੰਗਲ ਟਾਈਮ ਆਏ ਉਹ। ਤੁਸੀਂ ਸੋਚ ਸਕਦੇ ਹੋ ਜਿਹੜੇ ਟੈਂਡਰ ਕਹਿੰਦੇ ਦਸ ਤੋਂ ਪੱਚੀ ਪਰਸੈਂਟ ਲੋ ਰੇਟ ਤੇ ਜਾਂਦੇ ਆ, ਇਤਿਹਾਸ ਰਚਤਾ ਬਠਿੰਡਾ ਨਗਰ ਨਿਗਮ ਨੇ ਪੁਆਇੰਟ ਦਸ ਪਰਸੈਂਟ ਮਤਲਬ ਇੱਕ ਪਰਸੈਂਟ ਦਾ ਦਸਵਾਂ ਹਿੱਸਾ ਉਹਨੇ ਲੋ ਤੇ ਆਪਦੇ ਚਹੇਤਿਆਂ ਨੂੰ ਦਿੱਤੇ।
ਜੀ,
ਹੁਣ ਇੱਕ ਹੋਰ ਯੱਬ ਛੇੜਤਾ, ਕਹਿੰਦੇ ਜੀ ਇਕੱਤੀ ਮਾਰਚ ਤੋਂ ਪਹਿਲਾਂ ਕੰਮ ਨਿਬੇੜਨਾ, ਕਿਉਂਕਿ ਫਿਰ ਬਾਰੀ ਚਲੀ ਜਾਊ, ਹਿੱਸਾ ਕਿੱਥੋਂ ਆਊ?
ਜੀ
ਹਾਂਜੀ, ਬਾਰੀ ਜੇ ਚਲੀ ਗਈ ਹਿੱਸਾ ਕਿੱਥੋਂ? ਕਹਿੰਦੇ ਇਕੱਤੀ ਮਾਰਚ ਤੋਂ ਪਹਿਲਾਂ ਨਿਬੇੜਨਾ। ਉਹ ਹੁਣ ਠੇਕਾ ਤਾਂ ਹਜੇ ਸ਼ੁਰੂ ਨਹੀਂ ਹੋਇਆ, ਵੀਹ ਪੱਚੀ ਕਰੋੜ ਰੁਪਏ ਦੇ ਕੰਮ ਕੱਢੇ ਆ। ਤੁਸੀਂ ਦੇਖੋ ਇੱਕ ਛੇ ਜਿਹੜੇ ਚਾਰੋਂ ਕੰਮ ਹੈ ਸਾਢੇ ਪੰਜ ਤੋਂ ਛੇ ਕਰੋੜ ਰੁਪਏ ਦੇ ਕੰਮ ਹੈ, ਮਤਲਬ ਬਾਈ ਤੇਈ ਕਰੋੜ ਰੁਪਏ ਦੇ ਕੰਮ ਹੈ। ਉਹ ਕਹਿੰਦੇ ਇਕੱਤੀ ਮਾਰਚ ਤੋਂ ਪਹਿਲਾਂ ਨਿਬੇੜਨੇ ਆ, ਉਹ ਉਹਨਾਂ ਤੋਂ ਹੋਣੇ ਨਹੀਂ। ਠੀਕ ਹੈ। ਇਹਦੇ ਵਿੱਚ ਨਾ ਇੱਕ ਚੀਜ਼ ਹੋਰ ਤੁਹਾਡੇ ਧਿਆਨ 'ਚ ਲਿਆਉਣ ਯੋਗ ਹੈ ਜਸ ਜੀ, ਠੇਕੇਦਾਰੀ ਮੋਸਟਲੀ ਦੋ ਤਰ੍ਹਾਂ ਦੀ ਹੁੰਦੀ ਹੈ। ਇਹ ਜਿਹੜੀ ਨਗਰ ਨਿਗਮ ਹੋ ਗਏ, ਬੀ ਐਂਡ ਆਰ ਹੋ ਗਈ, ਇਹਨਾਂ ਦੀ ਦੋ ਤਰ੍ਹਾਂ ਦੀ। ਇੱਕ ਤਾਂ ਕਹਿੰਦੇ ਹੁੰਦੀ ਹੈ ਜਿਹਨੂੰ ਆਪਾਂ ਪ੍ਰੀਮਿਕਸ ਕਹਿ ਦਿੰਦੇ ਆ, ਜਿਹੜੀ ਲੁੱਕ ਪਾਉਂਦੇ ਆ ਨਾ, ਇਹਦੇ ਹੌਟ ਮਿਕਸ ਕੋਈ ਪਲਾਂਟ ਲੱਗਦੇ ਆ। ਇੱਕ ਤਾਂ ਇਹ ਠੇਕੇਦਾਰੀ ਹੁੰਦੀ ਹੈ, ਥੋੜੇ ਵੱਡੇ ਲੈਵਲ ਦੇ ਠੇਕੇਦਾਰ ਹੁੰਦੇ ਆ ਤੇ ਇਹਨਾਂ ਦੇ ਟੈਂਡਰ 'ਚ ਥੋੜੀ ਘੱਟ ਛੋਟ ਹੁੰਦੀ ਹੈ, ਜਿਵੇਂ ਚਾਰ ਪੰਜ ਪਰਸੈਂਟ ਛੇ ਪਰਸੈਂਟ। ਜਿਹੜੇ ਹੁੰਦੇ ਆ ਇੰਟਰਲੌਕ ਟਾਈਲ, ਇਹ ਹੁੰਦੀਆਂ ਟਾਈਲਾਂ ਜਿਹੜੀਆਂ ਲਾਉਂਦੇ ਆ ਗਲੀਆਂ 'ਚ, ਇਹਦੀ ਹੁੰਦੀ ਆ ਪੰਦਰਾਂ ਤੋਂ ਪੱਚੀ ਪਰਸੈਂਟ ਦਾ ਮਾਰਜਨ ਹੁੰਦਾ ਇਹਦੇ ਵਿੱਚ, ਮਤਲਬ ਇਹ ਰੇਟ ਘਟਾ ਕੇ ਲੈਂਦੇ ਆ, ਉਹਦੇ 'ਚ ਇਹਨਾਂ ਨੂੰ ਪ੍ਰੋਫਿਟ ਵੀ ਹੁੰਦਾ। ਠੀਕ ਹੈ। ਇਹਨਾਂ ਨੇ ਕੀ ਕੀਤਾ, ਉਹ ਕੰਮ ਹਮੇਸ਼ਾ ਹੁੰਦਾ ਕਰੋੜ ਰੁਪਏ ਦਾ ਲਾਤਾ ਟੈਂਡਰ, ਡੇਢ ਕਰੋੜ ਦਾ ਲਾਤਾ, ਦੋ ਦਾ ਲਾਤਾ, ਤਿੰਨ ਦਾ ਲਾਤਾ। ਠੀਕ ਹੈ। ਇਹ ਹਮੇਸ਼ਾ ਪ੍ਰੀਮਿਕਸ ਤੇ ਇੰਟਰਲੌਕ ਟਾਈਲ ਦਾ ਕੰਮ ਤੁਸੀਂ ਦੇਖਿਓ ਨੜਿਨਵੇਂ ਪਰਸੈਂਟ ਅੱਜ ਤੱਕ ਦੀ ਹਿਸਟਰੀ 'ਚ ਅੱਡ ਅੱਡ ਹੀ ਹੁੰਦਾ ਵੀ ਯਾਰ ਵੱਡਾ ਕੰਮ ਉਹਨਾਂ ਨੂੰ ਦੇ ਦਿਓ, ਛੋਟਾ ਕੰਮ ਇਹਨਾਂ ਨੂੰ ਦੇ ਦਿਓ।
ਇਹ ਪਹਿਲੀ ਵਾਰ ਹੋਇਆ ਇਤਿਹਾਸ 'ਚ।
ਹਾਂ, ਇਹ ਕਹਿ ਸਕਦੇ ਹਾਂ ਵੀ ਆਪਾਂ ਇਤਿਹਾਸ 'ਚ ਪਹਿਲੀ ਵਾਰ ਹੋਇਆ, ਕਿਉਂਕਿ ਫਿਰ ਆਮ ਘਰਾਂ ਦੇ ਮੁੰਡੇ ਆਏ ਆ ਜੀ। ਠੀਕ ਹੈ, ਆਮ ਘਰ ਦਾ ਮੁੰਡਾ ਮੇਅਰ ਲੱਗਿਆ, ਹਾਂਜੀ, ਉਹਦਾ ਆਮ ਘਰ ਦਾ ਮੁੰਡਾ ਇਹਨਾਂ ਨੇ ਪੀਸੀ ਦਾ ਚੇਅਰਮੈਨ ਲਾਇਆ, ਭਗਵੰਤ ਮਾਨ ਜੀ ਨੇ ਲੱਭ ਕੇ।
ਅੱਛਾ, ਇੱਕ ਚੀਜ਼ ਹੋਰ ਦੱਸਿਓ, ਉਸ ਉਸ ਲੈਟਰ ਜਿਹੜੀ ਜਿਹੜੀ ਦਰਖਾਸਤ ਦਿੱਤੀ ਗਈ ਆ, ਉਹਦੇ ਵਿੱਚ ਅਫਸਰਾਂ ਦੇ ਵੱਲੋਂ ਵਰਬਲੀ ਰੂਪ ਦੇ ਵਿੱਚ ਕਿਹਾ ਗਿਆ। ਹੁਣ ਉਹ ਅਫਸਰਸ਼ਾਹੀ ਕਿਹੜੀ ਅਫਸਰਸ਼ਾਹੀ ਆ? ਕਿਹੜੇ ਅਫਸਰ ਨੇ ਜਿਹੜੇ ਨਹੀਂ ਚਾਹੁੰਦੇ ਕਿ ਇਹ ਜਿਹੜੇ ਛੋਟੇ ਠੇਕੇਦਾਰ ਆ ਉਹ ਵਿੱਚ ਰਹਿਣ? ਕਿਹੜੇ ਅਫਸਰਸ਼ਾਹੀ ਨੂੰ ਪਾਸੇ ਕਰਨਾ?
ਦੇਖੋ, ਨਗਰ ਨਿਗਮ ਕਮਿਸ਼ਨਰ ਆ ਜਿਹੜੇ, ਇਹ ਨਵੇਂ ਆਏ ਆ ਆਈਏਐਸ ਮੈਡਮ ਕੰਚਨ ਮੈਡਮ ਨੇ, ਹਨਾ।
ਹਾਂ
ਇਹਨਾਂ ਦੇ ਦੂਸਰਾ ਕੋਈ ਇੱਥੇ ਮਤਲਬ ਜਿਵੇਂ ਐਸਸੀ ਹੋਊਗਾ ਇੱਥੋਂ ਦਾ, ਐਕਸੀਅਨ ਹੋਊਗਾ, ਇਹ ਸਾਰਿਆਂ ਦਾ ਇੱਕ ਗਰੁੱਪ ਜਿਹਾ ਬਣ ਜਾਂਦਾ, ਟੀਮ ਬਣੀ ਹੁੰਦੀ ਆ, ਉਹੀ ਪਾਸ ਪੂਸ ਕਰਦੇ ਆ।
ਜੀ,
ਇਹ ਓਰਲ ਆਰਡਰ ਨਹੀਂ ਹੋਏ, ਇਹਨਾਂ ਕੋਲ ਲਿਖਤੀ ਚਿੱਠੀ ਵੀ ਆ, ਪਹੁੰਚ ਜੂ ਆਪਣੇ ਕੋਲੋਂ, ਚਿੱਠੀ ਅਜੇ ਪਹੁੰਚੀ ਨਹੀਂ, ਉਹ ਔਨ ਰਿਕਾਰਡ ਹੈ ਚਿੱਠੀ ਜਿਹਦੇ ਵਿੱਚ ਇਹਨਾਂ ਨੂੰ ਇਹ ਗੱਲਾਂ ਕਹੀਆਂ ਗਈਆਂ, ਠੀਕ ਹੈ ਨਾ।
ਠੀਕ ਹੈ। ਹੂੰ
ਤੁਸੀਂ ਇਹ ਦੇਖੋ ਵੀ ਇਹਨਾਂ ਨੂੰ ਕਿਹਾ ਗਿਆ ਵੀ ਨਹੀਂ ਤੁਸੀਂ ਥੋੜਾ ਰੇਟ ਘਟਾ ਕੇ ਪਾਓ ਜੀ, ਆ ਵਾਪਸ ਲਓ, ਨਹੀਂ ਕੈਂਸਲ ਕਰ ਦਾਂਗੇ ਫਲਾਨਾ। ਮਤਲਬ ਇਸ ਤਰ੍ਹਾਂ ਦੀਆਂ ਗੇਮਾਂ ਜੇ ਖੇਡੀਆਂ, ਦੇਖੋ ਕੋਈ ਲੀਡਰ ਤਾਂ ਆ ਕੇ ਕਹਿ ਨਹੀਂ ਸਕਦਾ, ਕਈ ਤਾਂ ਕਿਸੇ ਅਫਸਰ ਵੱਲੋਂ ਗਈ ਹੈ।
ਬਿਲਕੁਲ।
ਤਾਂ ਹੀ ਇਹਦੀ ਜਾਂਚ ਮੈਂ ਵਿਜੀਲੈਂਸ ਨੂੰ ਕੀਤੀ ਨਾ ਕੰਪਲੇਂਟ, ਵਿਜੀਲੈਂਸ ਤੋਂ ਜਾਂਚ ਮੰਗੀ ਹੈ ਵੀ ਇਹਦੇ ਵਿੱਚ ਤੁਸੀਂ ਜਦੋਂ ਦੇਖੋਗੇ ਵੀ ਜਿਹੜਾ ਕੰਮ ਪੰਦਰਾਂ ਤੋਂ ਪੱਚੀ ਪਰਸੈਂਟ ਡਾਊਨ ਤੇ ਜਾਣਾ ਸੀ, ਪੁਆਇੰਟ ਦਸ ਪਰਸੈਂਟ ਤੇ ਦੇਤਾ, ਸਿੱਧੀ ਦੋ ਤੋਂ ਚਾਰ ਕਰੋੜ ਰੁਪਏ ਦੀ ਠੱਗੀ ਵੱਜੀ ਆ, ਲੋਕਾਂ ਦਾ ਟੈਕਸ ਜਿਹੜਾ ਉਹ ਲੁੱਟਿਆ ਗਿਆ, ਉਹ ਲੁੱਟਿਆ ਗਿਆ, ਉਹ ਉਹ ਤੁਹਾਡੇ ਮੇਰੇ ਭਰੇ ਪੈਸੇ ਹੈ, ਠੀਕ ਹੈ ਜੀ। ਦੂਸਰੇ ਨੰਬਰ ਦੇ ਉੱਤੇ ਗੱਲ ਆਉਂਦੀ ਹੈ ਸਰਕਾਰ ਦੀ ਨੀਅਤ, ਅਫਸਰਾਂ ਦੀ ਸੋਚ ਕੀ ਹੈ ਕਿ ਜਿਹੜੇ ਛੋਟੇ ਛੋਟੇ ਘਰ ਆਪਦਾ ਕੰਮ ਕਰਕੇ ਗੁਜ਼ਾਰਾ ਕਰਦੇ ਆ, ਪੇਟ ਪਾਲਦੇ, ਉਹਨਾਂ ਨੂੰ ਅਸੀਂ ਮਾਰਨਾ ਚਾਹੁੰਦੇ, ਖਤਮ ਕਰਨਾ ਚਾਹੁੰਦੇ ਆ। ਕਿਹੜੇ ਰਾਹ ਤੇ ਤੁਰ ਪਿਆ ਭਗਵੰਤ ਮਾਨ ਐਂਡ ਪਾਰਟੀ?
ਜੇ ਇਹਦੇ ਨਾਲ ਹੀ ਪੰਜਾਬ ਦੇ ਖਜ਼ਾਨੇ ਦੀ ਗੱਲ ਕਰਾਂ ਤਾਂ ਕੀ ਲੱਗਦਾ ਕਿ ਕਿੰਨੇ ਦਾ ਚੂਨਾ ਪੰਜਾਬ ਦੇ ਖਜ਼ਾਨੇ ਨੂੰ ਲੱਗਾ? ਜਿਵੇਂ ਤੁਸੀਂ ਕਿਹਾ ਕਿ ਪੈਸਾ ਆਮ ਲੋਕਾਂ ਦੇ ਟੈਕਸ ਦਾ ਆਮ ਲੋਕਾਂ ਦੀਆਂ ਜੇਬਾਂ ਦੇ ਵਿੱਚ ਹੋ ਗਿਆ, ਪੰਜਾਬ ਦੇ ਖਜ਼ਾਨੇ ਨੂੰ ਕਿੰਨਾ ਚੂਨਾ ਇਸ ਚੀਜ਼ ਦੇ ਨਾਲ ਲੱਗਿਆ?
ਤੁਸੀਂ ਵੀਹ ਕਰੋੜ ਦਾ ਪੰਦਰਾਂ ਪਰਸੈਂਟ ਵੀ ਘੱਟੋ ਘੱਟ ਮੰਨੀਏ ਜੀ ਆਪਾਂ, ਤਿੰਨ ਕਰੋੜ ਰੁਪਈਆ ਹੋ ਗਿਆ, ਵੀਹ ਕਰੋੜ ਤੋਂ ਵੱਧ ਦਾ ਹੈ, ਤਿੰਨ ਤੋਂ ਚਾਰ ਕਰੋੜ ਰੁਪਏ ਦਾ ਮਿਨੀਮਮ ਇਹ ਜਿਹੜਾ ਚੂਨਾ ਲੱਗਿਆ ਮਹਿਕਮੇ ਨੂੰ, ਤੁਹਾਨੂੰ ਮੈਨੂੰ, ਕਿਉਂਕਿ ਜਦੋਂ ਘਾਟੇ ਚੱਲਦਾ ਫਿਰ ਟੈਕਸ ਵਧਾਉਂਦੇ ਆ, ਤੁਹਾਨੂੰ ਮੈਂ ਤੁਹਾਡੇ ਮੇਰੇ ਤੋਂ ਹੀ ਭਰਪਾਈ ਕਰਨੀ ਪੈਂਦੀ ਹੈ, ਠੀਕ ਹੈ। ਤਾਂ ਤਿੰਨ ਚਾਰ ਕਰੋੜ ਰੁਪਏ ਦਾ ਉਹ ਟੈਂਡਰ ਜਿਹੜਾ ਜਿਹੜਾ ਘੁਟਾਲਾ ਹੋਇਆ। ਆਮ ਜਿਹੜੇ ਘਰ ਹੈ ਉਹਨਾਂ ਦੇ ਕਿਰਤੀ ਬੰਦੇ ਆ, ਜਿਹੜੇ ਮਿਹਨਤੀ ਬੰਦੇ ਆ ਵਿਚਾਰੇ, ਉਹਨਾਂ ਨੂੰ ਮਿਹਨਤ ਤੋਂ ਵਾਂਝੇ ਕੀਤਾ ਗਿਆ, ਉਹਨਾਂ ਨੂੰ ਬਰਬਾਦ ਕਰਨ ਦੀ ਇਹ ਕੋਸ਼ਿਸ਼ ਹੈ, ਠੀਕ ਹੈ। ਜਿਹੜੀ ਲੁੱਟ ਖਸੁੱਟ ਆਮ ਚੱਲ ਰਹੀ ਹੈ ਉਹ ਤਾਂ ਸਾਰਿਆਂ ਦੇ ਸਾਹਮਣੇ ਹੀ ਹੈ।
ਜਿਵੇਂ ਗੱਲ ਕੀਤੀ ਹੈ ਕਿ ਆਮ ਘਰਾਂ ਦੇ ਮੁੰਡਿਆਂ ਨੂੰ ਬਾਹਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਇਹ ਸਰਕਾਰ ਦੇ ਵੱਲੋਂ ਤਾਂ ਦਾਅਵਾ ਇਹੋ ਕੀਤਾ ਗਿਆ ਸੀ ਕਿ ਭਾਈ ਆਮ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਮ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਆਮ ਘਰਾਂ ਦੇ ਧੀਆਂ ਪੁੱਤ ਅਸੀਂ ਐਮਐਲਏ ਬਣਾਇਆ, ਆਮ ਘਰਾਂ ਦੇ ਧੀਆਂ ਪੁੱਤ ਅਸੀਂ ਮੰਤਰੀ ਬਣਾਇਆ। ਤਾਂ ਫਿਰ ਇੱਥੇ ਤਾਂ ਜਿਹੜੇ ਆਮ ਸੀ ਪਿਛਲੇ ਚਾਲੀ ਚਾਲੀ ਪੰਤਾਲੀ ਪੰਤਾਲੀ ਸਾਲਾਂ ਤੋਂ ਨਗਰ ਨਿਗਮ ਬਠਿੰਡਾ ਦੇ ਨਾਲ ਕੰਮ ਕਰ ਰਹੇ ਸੀ, ਫਿਰ ਉਹਨਾਂ ਨੂੰ ਪਾਸੇ ਕਰਤਾ, ਸਿੱਧਮ ਸਿੱਧ ਰੂਪ ਦੇ ਵਿੱਚ ਆਊਟ ਹੀ ਕਰਤਾ ਉਹਨਾਂ ਨੂੰ।
ਇਹ ਜਦੋਂ ਇਹੋ ਜਿਹੇ ਆਪਾਂ ਕੰਮ ਕਰਦੇ ਹਾਂ ਨਾ ਜਸ ਜੀ, ਇਹ ਅਸੀਂ ਆਊਟ ਨਹੀਂ ਕਰਦੇ, ਇਹ ਅਸੀਂ ਨਹੀਂ ਉਹਨਾਂ ਦਾ ਕਿੱਤਾ ਖਤਮ ਕਰਤਾ। ਇਹੋ ਜਿਹੇ ਲੋਕ ਪਰੇਸ਼ਾਨ ਹੋਏ, ਪਤਾ ਨਹੀਂ ਕਿਹੇ ਕਿਹੇ ਜਿਹੇ ਸਟੈਪ ਚੱਕਦੇ ਆ।
ਇਹਦੇ 'ਚ ਨੱਬੇ ਪਰਸੈਂਟ ਲੋਕ ਹੈਂਡ ਟੂ ਮਾਊਥ ਹੁੰਦੇ ਆ, ਪਤਾ ਨਹੀਂ ਆਪਦਾ ਗੁਜ਼ਾਰਾ ਬੰਦਾ ਕਿਵੇਂ ਕਰਦਾ। ਜਦੋਂ ਤੁਸੀਂ ਕੰਮ ਹੀ ਖਤਮ ਕਰ ਦੋਗੇ, ਤੁਸੀਂ ਸੋਚ ਸਕਦੇ ਹੋ ਉਹਨੂੰ ਕਿਹੋ ਜਿਹੇ ਹਾਲਾਤਾਂ ਵਿੱਚੋਂ ਗੁਜ਼ਰਨਾ ਪੈਂਦਾ। ਠੀਕ ਹੈ। ਦੂਸਰੇ ਨੰਬਰ ਤੇ ਭ੍ਰਿਸ਼ਟਾਚਾਰ, ਜਿਹੜਾ ਕਹਿੰਦਾ ਮੇਰੇ ਲਈ ਸਲਫਾਸ ਖਾਣਾ, ਮੁੱਖ ਮੰਤਰੀ ਸਾਹਿਬ ਦਾ ਇਹੀ ਕਹਿਣਾ ਨਾ ਵੀ ਮੇਰੇ ਲਈ ਸਲਫਾਸ ਖਾਣਾ ਜੀ, ਤੇ ਆਹ ਸਲਫਾ ਫਿਰ ਫਿਰ ਉਹੀ ਗੱਲ ਆ ਜੂਗੀ ਵੀ ਸਲਫਾਸਾਂ ਵੀ ਜਾਲੀ ਮਿਲ ਰਹੀਆਂ, ਕਰਪਸ਼ਨ ਦਾ ਲੈਵਲ ਇਹ ਹੋ ਚੁੱਕਿਆ ਪੰਜਾਬ ਦੇ ਵਿੱਚ।
ਇਹ ਸ਼ਬਦ ਹੈ ਬਿਲਕੁਲ। ਹੂੰ
ਠੀਕ ਹੈ, ਸਲਫਾਸ ਵੀ ਖਾ ਕੇ ਡਰਾਮਾ ਹੀ ਕਰਨਗੇ ਜੇ ਖਾਣਗੇ।
ਹੂੰ
ਤਾਂ ਇਹ ਅੱਜ ਸਾਨੂੰ ਧਿਆਨ ਦੇਣ ਦੀ ਲੋੜ ਹੈ। ਦੇਖੋ, ਅਸੀਂ ਚੀਫ ਡਾਇਰੈਕਟਰ ਵਿਜੀਲੈਂਸ ਬਿਊਰੋ ਨੂੰ ਵੀ ਇਹ ਕੰਪਲੇਂਟ ਕੀਤੀ ਹੈ, ਇਹਦੀ ਜਾਂਚ ਹੋਣੀ ਚਾਹੀਦੀ ਹੈ ਜਿਹੜੇ ਸੋਲਾਂ ਜਨਵਰੀ ਨੂੰ ਟੈਂਡਰ ਹੋਏ ਆ।
ਹੂੰ
ਠੀਕ ਹੈ, ਜਿਹੜੇ ਮਿਹਨਤਕਸ਼ ਲੋਕ ਇਹਦੇ ਵਿੱਚ ਮਿਹਨਤ ਕਰਦੇ ਆ, ਠੀਕ ਹੈ, ਉਹਨਾਂ ਦੇ ਕੰਮ ਉਹਨਾਂ ਨੂੰ ਹੀ ਮਿਲਣੇ ਚਾਹੀਦੇ। ਦੇਖੋ, ਜੇ ਕਿਸੇ ਚਾਰ ਤਿੰਨ ਚਾਰ ਵੱਡੇ ਘਰਾਂ ਨੂੰ ਕੰਮ ਮਿਲਿਆ, ਸਾਨੂੰ ਉਹਨਾਂ ਨੂੰ ਕੰਮ ਮਿਲਣ ਤੋਂ ਹੋਣੀ, ਪਰ ਤਰੀਕਾ ਸਹੀ ਹੋਣਾ ਚਾਹੀਦਾ।
ਹੂੰ
ਮਤਲਬ ਜਿਹੜੇ ਕੰਮ ਪ੍ਰੀਮਿਕਸ ਦੇ ਅੱਡ ਹੁੰਦੇ ਸੀ, ਇੰਟਰਲੌਕ ਟਾਈਲ ਦੇ ਅੱਡ ਹੁੰਦੇ ਸੀ, ਉਹਨਾਂ ਨੂੰ ਜਾਣ ਕੇ ਇਕੱਠਾ ਕੀਤਾ ਗਿਆ ਕਿਉਂਕਿ ਟੈਂਡਰ ਪੰਜ ਕਰੋੜ ਤੋਂ ਵਧਾਉਣਾ ਸੀ, ਛੋਟੇ ਘਰਾਂ ਨੂੰ ਉਹ ਚੋਂ ਬਾਹਰ ਕਰਨਾ ਸੀ। ਮਤਲਬ ਇਹੋ ਜਿਹੀਆਂ ਘਟੀਆ ਹਰਕਤਾਂ ਅਫਸਰਾਂ ਵੱਲੋਂ ਉਹਨਾਂ ਨੂੰ ਭਰਮਾ ਕੇ ਵਿਚਾਰਿਆਂ ਨੂੰ ਉਹਨਾਂ ਦੇ ਕਾਗਜ਼ ਚੁਕਾ ਦੇਣੇ ਵੀ ਨਹੀਂ ਤੁਸੀਂ ਇਹ 'ਚ ਰੇਟ ਥੋੜ੍ਹਾ ਹੋਰ ਘਟਾਓ, ਠੀਕ ਹੈ, ਅਸੀਂ ਤੁਹਾਨੂੰ ਸੈੱਟ ਕਰ ਦਿਆਂਗੇ, ਵਿੱਚ ਸੈੱਟ ਕਰ ਦਾਂਗੇ। ਮਤਲਬ ਇਹ ਕਿਸੇ ਤੋਂ ਕੁਝ ਲੁਕਿਆ ਨਹੀਂ ਰਹਿ ਗਿਆ ਹੁਣ ਇਹਦੇ ਵਿੱਚ ਨਗਰ ਨਿਗਮ ਬਠਿੰਡਾ 'ਚ ਕੀ ਹੋਇਆ।
ਆਖਰੀ ਸਵਾਲ ਆ, ਤਾਂ ਫਿਰ ਲੱਗਦਾ ਕਿ ਇਹ ਤਾਂ ਚਲੋ ਇੱਕ ਤਸਵੀਰ ਆ ਜਿਹੜੀ ਸਾਹਮਣੇ ਆ ਗਈ ਹੈ ਇੱਕ ਦਰਖਾਸਤ ਦੇ ਰੂਪ ਦੇ ਵਿੱਚ, ਤਾਂ ਜੇਕਰ ਜਾਂਚ ਹੋਈ ਤਾਂ ਹੋ ਸਕਦਾ ਕਿ ਹੋਰ ਬਹੁਤੇ ਪਰਦੇ ਜਿਹੜੇ ਆ ਉਹ ਖੁੱਲ ਜਾਣ ਨਗਰ ਨਿਗਮ ਬਠਿੰਡਾ ਦੇ।
ਉਹ ਜਾਂਚ ਤਾਂ ਜੇ ਭਗਵੰਤ ਮਾਨ ਕਰਾ ਲੇ ਨਾ ਜੀ, ਜਿਹੜਾ ਇਹਦਾ ਚਹੇਤਾ ਅੱਜ ਕੱਲ੍ਹ, ਪਹਿਲਾਂ ਕਹਿੰਦੇ ਵੀ ਇਹ ਚਹੇਤਾ ਹੁੰਦਾ ਸੀਗਾ ਰਾਘਵ ਚੱਢੇ ਦਾ, ਅੱਜ ਕੱਲ੍ਹ ਭਗਵੰਤ ਮਾਨ ਦਾ, ਬਠਿੰਡੇ ਵਾਲਾ ਅਮਰਜੀਤ ਮਹਿਤਾ, ਠੀਕ ਹੈ ਜੀ, ਜਿਹੜਾ ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ ਪ੍ਰਧਾਨ ਲਾਇਆ।
ਹੂੰ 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 ਹੂੰ
ਹਾਂਜੀ, ਜੇ ਇਹਦੇ ਹੀ ਤੁਸੀਂ ਮਤਲਬ ਜਿਹੜੇ ਟੈਕਸ ਇਹਦਾ ਵੈਟ ਵਗੈਰਾ ਦਾ ਰੌਲਾ ਉਹੀ ਕਢਾ ਲਓ, ਜਿਹੜੇ ਕਹਿੰਦੇ ਮੈਂ ਗਰੀਬਾਂ ਦਾ ਇੱਕ ਇੱਕ ਪੈਸਾ ਜਿਹੜਾ ਲੋਕਾਂ ਦਾ ਪੰਜਾਬੀਆਂ ਦਾ ਉਹ ਕਢਾਊਂਗਾ, ਕਹਿੰਦੇ ਪੁੱਛੋ ਐਕਸਾਈਜ਼ ਵਿਭਾਗ ਨੂੰ ਜੀ, ਭਗਵੰਤ ਮਾਨ ਨੂੰ ਮਿਲ ਕੇ ਆਇਆ, ਪੱਚੀ ਪੱਚੀ ਲੱਖ ਰੁਪਏ ਦੇ ਚੈੱਕ ਦੇ ਕੇ ਆਇਆ, ਕੀ ਸੈਟਲਮੈਂਟ ਹੋਈ ਹੈ ਮਾਨ ਸਾਹਿਬ ਦੀ?
ਹੂੰ ਹੂੰ ਹੂੰ
ਮੈਂ ਅੱਜ ਦੇਖੋ ਸਾਲ ਰਹਿ ਗਿਆ, ਚਾਰ ਸਾਲ, ਬੰਦਾ ਕਹਿੰਦਾ ਆਏ ਆ ਹਜੇ ਸਮਝਾਂਗੇ ਹੋਰ ਹੈ ਚੀਜ਼।
ਹੂੰ ਹੂੰ
ਕੀ ਭਗਵੰਤ ਮਾਨ ਨੂੰ, ਜਿਹਨੂੰ ਉਹ ਜਿਹਦੇ ਮੁੰਡੇ ਨੂੰ ਚੱਕ ਕੇ ਆਪਦੇ ਖਾਸ ਦੇ ਨੂੰ ਮੇਅਰ ਲਾ ਰਿਹਾ, ਕੀ ਭਗਵੰਤ ਮਾਨ ਜਿਹੜਾ ਆਪਦੇ ਬੰਦੇ ਨੂੰ ਦੁਬਾਰਾ ਚੱਕ ਕੇ ਪੀਸੀਏ ਦਾ ਪ੍ਰਧਾਨ ਲਾ ਰਿਹਾ, ਕੀ ਇੰਟੈਲੀਜੈਂਸ ਫੇਲ ਹੈ? ਕੀ ਭਗਵੰਤ ਮਾਨ ਤੋਂ ਗੱਲਾਂ ਲੁਕੋਈਆਂ ਜਾ ਰਹੀਆਂ ਜਾਂ ਭਗਵੰਤ ਮਾਨ ਨੇ ਅੱਖਾਂ ਬੰਦ ਕਰ ਰੱਖੀਆਂ ਵੀ ਉਹਦਾ ਜਿਹੜਾ ਐਕਸਾਈਜ਼ ਮਹਿਕਮੇ ਨਾਲ ਰੌਲਾ ਚੱਲਦਾ ਕਿੱਥੇ ਆ ਉਹ? ਠੀਕ ਹੈ, ਫਰੀਦਕੋਟ ਵਾਲਾ ਕਤਲ ਦਬਾ ਲਿਆ ਤੁਸੀਂ, ਮੰਨ ਗਏ ਅਸੀਂ, ਪਰ ਸਾਨੂੰ ਇਹ ਗੱਲ ਦੱਸੋ ਜਿਹੜਾ ਜੀਐਸਟੀ ਦੇ ਮਤਲਬ ਹੁਣ ਜੀਐਸਟੀ ਬਣ ਗਿਆ, ਵੈਟ ਹੈ ਜਾਂ ਜਿਹੜਾ ਵੀ ਉਹਦੀ ਐਕਸਾਈਜ਼ ਡਿਊਟੀ ਦੇ ਰੌਲੇ ਹੈ ਜਿਹੜੇ ਸੈਂਕੜੇ ਕਰੋੜਾਂ ਦੇ ਵਿੱਚ ਹੈ, ਉਹ ਕਿਹਦੇ ਕਹੇ ਤੇ ਦਬਾਇਆ ਗਿਆ? ਕੀ ਭਗਵੰਤ ਮਾਨ ਦੀ ਮਰਜ਼ੀ ਤੋਂ ਬਿਨਾਂ ਦੱਬਿਆ ਹੋਇਆ ਉਹ?
ਤੁਹਾਨੂੰ ਲੱਗਦਾ ਹੈ ਸਭ ਦੀ ਜਾਂਚ ਚਾਹੀਦੀ ਹੈ?
ਸਭ ਦੀ ਜਾਂਚ ਚਾਹੀਦੀ ਹੈ। ਤੇ ਜੇ ਭਗਵੰਤ ਮਾਨ ਸਾਹਿਬ ਨੇ ਟਾਈਮ ਤੇ ਕਾਰਵਾਈ ਨਾ ਕੀਤੀ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਭਗਵੰਤ ਮਾਨ ਸਾਹਿਬ ਦੇ ਉੱਤੇ ਵੀ ਕਾਰਵਾਈ ਹੋਊਗੀ, ਉਹਨਾਂ ਨੂੰ ਵੀ ਇਹ ਸਵਾਲ ਪੁੱਛਿਆ ਜਾਊਗਾ ਵੀ ਤੁਸੀਂ ਕੀ ਲੈ ਕੇ ਚੁੱਪ ਸੀ, ਤੁਹਾਡੇ ਕੋਲ ਕੀ ਪਹੁੰਚਿਆ ਜਿਹੜਾ ਤੁਸੀਂ ਚੁੱਪ ਰਹੇ।
ਕੀ ਤੁਹਾਡੇ ਅਫਸਰ ਤੁਹਾਡੇ ਤੋਂ ਗੱਲਾਂ ਲੁਕਾਉਂਦੇ ਸੀ? ਮਤਲਬ ਇੰਟੈਲੀਜੈਂਸ ਪੰਜਾਬ ਦਾ ਫੇਲ ਹੈ ਵੀ ਜੀ ਆ ਜਿਹੜੇ ਬੰਦੇ ਨੂੰ ਮਿਲਣ ਲੱਗੇ ਹੋ ਜਨਾਬ, ਜਿਹੜੇ ਬੰਦੇ ਨੂੰ ਤੁਸੀਂ ਪੀਸੀਏ ਦਾ ਪ੍ਰੈਜ਼ੀਡੈਂਟ ਲਾਉਣ ਲੱਗੇ ਹੋ, ਜਿਹਦੇ ਮੁੰਡੇ ਨੂੰ ਤੁਸੀਂ ਮੇਅਰ ਲਾਉਣ ਲੱਗੇ ਹੋ, ਸਰਕਾਰ ਦੀ ਇੰਨੀ ਦੇਣਦਾਰੀ ਹੈ ਇਹਨਾਂ ਦੀ, ਇਹਨਾਂ ਦੇ ਉੱਤੇ ਆਹ ਆਹ ਐਲੀਗੇਸ਼ਨ ਨੇ। ਜੇ ਤੁਸੀਂ ਇਹਨਾਂ ਨਾਲ ਫੋਟੋਆਂ ਪਾਉਂਗੇ, ਇਹਨਾਂ ਨੂੰ ਆਹ ਅਹੁਦੇ ਦਓਗੇ, ਕੱਲ੍ਹ ਨੂੰ ਇਹਨਾਂ ਸਵਾਲਾਂ ਦੇ ਜਵਾਬ ਦੇਣੇ ਪੈਣੇ ਆ। ਇੰਟੈਲੀਜੈਂਸ ਨੇ ਇਹਨਾਂ ਨੂੰ ਲੁਕੋ ਰੱਖਿਆ, ਅਫਸਰ ਸਾਹਿਬਾਨਾਂ ਨੇ ਇਹਨਾਂ ਤੋਂ ਲੁਕੋ ਰੱਖਿਆ, ਜਾਂ ਭਗਵੰਤ ਮਾਨ ਨੂੰ ਸਾਰਾ ਕੁਝ ਪਤਾ ਤੇ ਅੱਖਾਂ ਮੀਚੀ ਬੈਠਾ?
ਜੀ ਜੀ ਪਾਠਕ ਸਾਹਿਬ, ਸਮਾਂ ਤਾਂ ਬਹੁਤ ਧੰਨਵਾਦ।
ਧੰਨਵਾਦ।
ਸੋ ਮੇਰੇ ਨਾਲ ਐਡਵੋਕੇਟ ਸੰਦੀਪ ਪਾਠਕ ਹੋਰੀ ਸੀ। ਵੱਡੇ ਸਵਾਲੀਆ ਚਿੰਨ੍ਹ ਖੜੇ ਹੁੰਦੇ ਨੇ ਨਗਰ ਨਿਗਮ ਬਠਿੰਡਾ ਦੀ ਜੇਕਰ ਗੱਲ ਕਰਾਂ ਤਾਂ ਸਵਾਲਾਂ ਦੇ ਘੇਰੇ ਦੇ ਵਿੱਚ। ਹਾਲਾਂਕਿ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ ਕੈਸਾ ਪੱਖ ਨਗਰ ਨਿਗਮ ਬਠਿੰਡਾ ਦਾ ਇਸ ਮਸਲੇ ਦੇ ਉੱਪਰ ਸਾਹਮਣੇ ਆਉਂਦਾ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਤੋਂ ਇਜਾਜ਼ਤ, ਧੰਨਵਾਦ ਜੀ।